ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੁਦਾਰੇ ਦੇ ਵਿੱਚ। ਗੁਦਾਰਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਹੀ ਹੈਗਾ ਨਾ?
ਫਰੀਦਕੋਟ ਦਾ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਬਰਗਾੜੀ ਸ਼ਹਿਰ ਇਸ ਪਿੰਡ ਦਾ ਬਿਲਕੁਲ ਗਵੰਡੀ ਜਿਹਾ ਸ਼ਹਿਰ ਆ। ਬੁਰਜ ਜਵਾਹਰ ਸਿੰਘ ਵਾਲੇ ਤੋਂ 4-5 ਕਿਲੋਮੀਟਰ ਦੀ ਦੂਰੀ ਪੈਂਦੀ ਹੈ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਵੱਛੀਆਂ ਦੋ ਹੀਫਰ ਵਿਕਾਊ ਆ। ਤੇ ਤੁਹਾਡੀਆਂ ਬੜੀਆਂ ਫੋਨ ਕਾਲਾਂ ਦੀ ਵੇਟ ਸੀ, ਤੁਹਾਨੂੰ ਵੀ ਬੜੀ ਵੇਟ ਸੀ ਵੀ ਦੋ ਵੱਛੀਆਂ ਕਿਤੇ ਟਿਕਾਣੇ ਦੀਆਂ ਮਿਲ ਜਾਣ ਤੇ ਤਿਆਰ ਕਰ ਲਵਾਂਗੇ। ਲੈ ਵੀ ਮਿੱਤਰੋ, ਤੁਹਾਡੇ ਲਈ ਵੱਛੀਆਂ ਲੈ ਕੇ ਆਏ ਆ, ਬਹੁਤ ਸੋਹਣੀਆਂ ਦੋ ਵੱਛੀਆਂ ਵਾ, ਦੋਵੇਂ ਨਸਲ ਵਾਲੀਆਂ, ਕੁਆਲਿਟੀ ਵਾਲੀਆਂ ਤੇ ਪ੍ਰਿੰਟ ਵਾਲੀਆਂ ਵੱਛੀਆਂ। ਮਿੱਤਰੋ, ਗੱਲਾਂ ਬਾਤਾਂ ਕਰ ਦਿਆਂਗੇ। ਬੱਚੇ ਆ ਛੋਟੀ ਉਮਰ ਦੀਆਂ ਕਰਮਾਂ ਵਾਲੀਆਂ, ਜਿਹੜੇ ਭਰਾ ਨੇ ਤਿਆਰ ਕਰਨੀਆਂ ਸਾਂਭਣੀਆਂ, ਕਿਉਂਕਿ ਉਹ ਹਮੇਸ਼ਾ ਬੱਚਾ ਲੈਣ ਦੀ ਵੱਧ ਕੋਸ਼ਿਸ਼ ਕਰਦਾ, ਕਿਉਂਕਿ ਬੱਚਾ ਵਾ ਜਿਹੜਾ ਉਹਦੀ ਗਰੋਥ ਆ ਉਹ ਆਪਦੇ ਹਿਸਾਬ ਦੇ ਉੱਤੇ ਡਿਪੈਂਡ ਹੋ ਜਾਂਦੀ ਆ ਮਿੱਤਰੋ। ਤੇ ਅੱਜ ਉਸੇ ਤਰ੍ਹਾਂ ਦੀ ਤੁਹਾਡੀ ਇੱਛਾ ਪੂਰੀ ਕਰਨ ਲੱਗਿਆ, ਦੋ ਵੱਛੀਆਂ ਦੀ ਡਿਟੇਲ ਲੈ ਕੇ ਦੇਣ ਲੱਗਾ। ਆਓ ਮਿਲਦੇ ਆ ਵੀਰ ਨੂੰ, ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ, ਸਾਰੇ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ। ਅੱਛਾ ਵੀਰੇ, ਇੱਕ ਵਾਰੀ ਪਹਿਲਾਂ ਨਾਮ ਦੱਸ ਦੇ ਭਰਾ ਜੀ।
ਨਾਮ ਆਪਣਾ ਗੁਰਪਿੰਦਰ ਸਿੰਘ ਹੈ ਜੀ। ਹਾਂਜੀ, ਪਿੰਡ ਗੰਦਾਰਾ ਆ ਗਿਆ।
ਪਿੰਡ ਵੀਰੇ ਆ ਗਿਆ ਗੁਦਾਰਾ, ਠੀਕ ਆ, ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ।
ਹਾਂਜੀ, ਫਰੀਦਕੋਟ ਜ਼ਿਲ੍ਹਾ, ਤਹਿਸੀਲ ਜੈਤੋ ਆ।
ਫਰੀਦ ਤੇ ਬਰਗਾੜੀ ਕਿੰਨੀ ਵਾਟ ਆ ਇੱਥੋਂ?
3 ਕਿਲੋਮੀਟਰ ਆ ਜੀ, ਮੇਨ ਰੋਡ ਤੇ ਪਿੰਡ ਆ।
ਬਰਗਾੜੀ 3 ਕਿਲੋਮੀਟਰ ਆ ਤੇ ਬੁਰਜ ਜਵਾਹਰ ਸਿੰਘ ਵਾਲਾ?
ਹਾਂਜੀ, ਬੁਰਜ ਜਵਾਹਰ ਸਿੰਘ ਵਾਲਾ ਵੀ 3 ਕਿਲੋਮੀਟਰ ਹੀ ਆ।
ਠੀਕ ਆ ਵੀਰੇ।
ਠੀਕ ਹੈ।
ਅੱਛਾ ਭਰਾ, ਦੋ ਵੱਛੀਆਂ ਵੇਚਣੀਆਂ ਹਨਾ?
ਹਾਂਜੀ ਹਾਂਜੀ।
ਅੱਛਾ, ਪਹਿਲੀ ਡੱਬੀ ਵੱਛੀ ਆ ਜਿਹੜੀ, ਇਹ ਕਿੰਨੀ ਉਮਰ ਦੀ ਆ ਵੀਰੇ?
ਇਹ ਬਈ 11 11.5 ਮਹੀਨਿਆਂ ਦੀ ਹੋਊਗੀ ਬਈ।
ਸਾਢੇ ਕੁ 11 ਮਹੀਨਿਆਂ ਦੀ ਆ ਇਹ।
ਹਾਂ ਹਾਂਜੀ ਹਾਂਜੀ, ਇਹ ਟੀਕਾ ਮੰਗਦੀ ਸੀ, ਆਪਾਂ ਭਰਾਇਆ ਨਹੀਂ ਵੀ ਅਗਲੇ ਨੇ ਆਪਦੀ ਮਰਜ਼ੀ ਨਾਲ ਕੋਈ।
ਵੈਸੇ ਝੋਲੀ ਝਾਲੀ ਬੜੀ ਚੰਗੀ ਆ ਹਨਾ ਬਾਈ? ਹਾਂ, ਸਿਆਣੀ ਗੱਲ ਕੀਤੀ ਬਾਈ।
ਹਾਂ ਹਾਂਜੀ
ਇਹ ਕਹੇ ਨਾ ਹਜੇ ਥੋੜਾ ਜਿਹਾ ਵੇਟ ਬਣ ਜਾਊਗਾ 2 ਮਹੀਨਿਆਂ ਦੀ ਇੱਕ ਹੋਰ।
ਹਾਂ, ਸਹੀ ਆ ਬਈ,
ਤੇ ਬਾਕੀ ਕਈ ਭਰਾ ਮੌਸਮ ਦੇ ਹਿਸਾਬ ਨਾਲ ਟੀਕਾ ਲੈਂਦੇ ਆ ਵੀ ਮਤਲਬ ਰੁੱਤ 'ਚ ਸਵਾਉਣੀ ਹੁੰਦੀ ਆ।
ਸਹੀ ਹੈ, ਸਹੀ ਹੈ।
ਅੱਛਾ ਵੀਰੇ, ਦੰਦਾਂ ਤੋਂ ਖੀਰੀ ਹੋਈ ਆ ਵੀਰੇ?
ਦੰਦਾਂ ਤੋਂ ਖੀਰੀਆਂ। ਹਾਂਜੀ,
ਠੀਕ ਆ ਬਾਈ। ਅੱਛਾ, ਇਹਦੀ ਮਾਂ ਦਾ ਦੁੱਧ ਪੁੱਛਿਆ ਸੀ ਕੋਈ ਰਿਕਾਰਡ ਵੀਰੇ ਯਾਰ?
ਮਾਂ ਦਾ ਦੁੱਧ ਬਈ ਜਿਹਦੇ ਤੋਂ ਆਪਾਂ ਲੈ ਕੇ ਆਂਦੀ ਆ ਉਹ ਤੋਂ ਪੁੱਛਿਆ ਸੀ, ਉਹ ਕਹਿੰਦਾ 26 27 ਲੀਟਰ ਸੀਗਾ।
ਹਾਂ, 26-27 ਲੀਟਰ। ਠੀਕ ਆ, ਵੱਛੀ ਦੱਸਦੀ ਆ ਯਾਰ ਵੀ ਮੰਨ ਲਾ।
ਹਾਂਜੀ ਹਾਂਜੀ, ਬੱਚੀ ਵਧੀਆ ਚੰਗੀ ਆ ਉਹਨੇ ਕਹਿਣ ਦੇ ਹਿਸਾਬ ਨਾਲ।
ਅੱਛਾ ਵੀਰੇ, ਠੀਕ ਆ, ਇਹਦੀ ਉਮਰ ਕਿੰਨੇ ਮਹੀਨਿਆਂ ਦੇ ਵਿੱਚ ਹੋਊਗੀ ਆੜੀਆ?
ਉਮਰ ਬਈ ਜਦੋਂ ਆਪਾਂ ਲਿਆਂਦੀ, ਆਪਾਂ ਨੂੰ 10 ਕੁ ਦਿਨ ਹੋ ਗਏ ਲਿਆਂਦੀ ਨੂੰ ਮੰਨ ਲਓ, ਤੇ ਉਹ 10 10.5 ਮਹੀਨੇ ਆਂਦਾ ਸੀ ਉਮਰ, ਤੇ ਆਪਾਂ 12 ਮੰਨ ਲਓ, 11 ਸਾਢੇ, ਹਾਂ ਇੱਥੇ ਤਾਂ ਹੈਗੀ।
ਠੀਕ ਆ, ਠੀਕ ਆ ਵੀਰੇ। ਹਾਂ, 11-12 ਮੰਨ ਲਾ ਇੱਥੇ ਜੀ ਆ, ਵੱਛੀ ਦੀ ਗਰੋਥ ਦੱਸਦੀ ਆ।
ਹਾਂਜੀ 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 ਹਾਂਜੀ।
ਝੋਲੀ ਝਾਲੀ ਵਾਕਈ ਕਮਾਲ ਆ ਯਾਰ ਵੱਛੀ ਦੀ ਹਨਾ। ਅੱਛਾ ਵੀਰੇ, ਸਿੰਗ ਫਿਰ ਇਹਦੇ ਡਗਾਉਣ ਵਾਲੇ ਆ ਹਜੇ?
ਸਿੰਗ ਦਗਾਏ ਨਹੀਂ ਵੀਰੇ। ਹਾਂਜੀ, ਸਿੰਘ ਆਏ।
ਠੀਕ ਆ ਵੀਰੇ। ਇਹ ਬਈ ਫਾਰਮ ਵਾਲੇ ਜਿਹੜੇ ਚੰਗੀਆਂ ਗਾਈਆਂ ਵਾਲੇ ਨਾ, ਉਹ ਤਕਰੀਬਨ 1.5 ਕੁ ਸਾਲ ਦੀ ਹੁਣ 13-14 ਮਹੀਨਿਆਂ ਤੇ ਵੱਛੀ ਦੇ ਸਿੰਗ ਡਗਾਉਂਦੇ ਆ, ਉਵੇਂ ਫਿਰ ਇਹ ਗਰੋਥ ਰੁਕ ਜਾਂਦੀ ਆ ਜੇ ਪਹਿਲਾਂ ਛੋਟੇ।
ਹਾਂ ਸਹੀ ਹੈ ਬਈ, ਹਾਂ ਗਰੋਥ ਰੁਕ ਸਹੀ ਹੈ ਬਈ।
ਅੱਛਾ ਵੀਰੇ, ਇਹਦਾ ਡਿਮਾਂਡ ਕੀ ਰਹੂਗੀ ਵੀਰੇ?
ਇਹਦੀ ਬਈ ਆਪਾਂ ਮੁੱਲ ਜਾਇਜ਼ ਹੀ ਆ ਵੀ ਕਰਾਂਗੇ ਆਪਾਂ ਕੋਈ ਬਾਹਲਾ।
ਹਾਂ ਵੀ ਬਸ ਜਿੱਥੇ 1500 ਛੋੜ ਕਰਦੀ ਮੇਰਾ ਭਰਾ, ਨੇੜੇ 'ਚ ਗੱਲ ਕਰ।
ਹਾਂ ਹਾਂਜੀ, ਇਹਦਾ 30 ਆ ਵੀ, 30,000 ਰੁਪਏ।
30,000 ਰੁਪਏ ਵਿੱਚੋਂ ਮਾਨਤਨ ਕਰ ਦੇਗਾ ਵੀਰੇ?
ਹਾਂਜੀ, ਮਾਨਤਨ ਕਰ ਦਾਂਗੇ। ਹਾਂਜੀ
ਠੀਕ ਹੈ ਵੀਰੇ, ਤੁਰ ਦੇ ਭਰਾ ਇਹਨੂੰ ਮਾੜਾ ਜਿਹਾ, ਇਹਨੂੰ ਲੈਣ ਦਾਂਗੇ ਨਿੱਕੀ ਨੂੰ, ਇਹ ਭਾਈ ਦੀ ਬਾਲਾ। ਤੇ ਲੈ ਵੀ ਮਿੱਤਰੋ, ਲੈ ਵੀ ਮੈਂ ਤਾਰਖ ਮਤਲਬ ਹੀਟ ਦੇ ਵਿੱਚ ਬਾਈ ਜਾਂਦਾ ਵੀ ਆ ਗਈ ਸੀ ਇਹ ਕਰਮਾਂ ਵਾਲੀ। ਵੇਖੋਗੇ ਜਾਤ ਜੋਤ ਵੱਛੀ ਦੀ, ਕਿਉਂਕਿ ਤੋਰ ਦੱਸ ਦਿੰਦੀ ਹੁੰਦੀ ਹੈ ਗਾਂ ਦੀ ਵੱਛੀ ਦੀ। ਪੂਰੀ ਚੰਗੀ ਟਿਕਾਣੇ ਦੀ ਵਹਿੜ ਤਿਆਰ ਆ, ਹੋਈ ਪਈ ਆ ਵਹਿੜ ਤਾਂ ਤਿਆਰ ਕਰਮਾਂ ਵਾਲੀ, ਵਿਚੌਦੇ ਨੇ ਬਣ ਜਾਣਾ ਕਰਮਾਂ ਵਾਲੀ ਨੇ ਮਿੱਤਰੋ, ਕਿਉਂਕਿ ਦੋ ਬੋਰੀਆਂ ਦੇ ਅੰਦਰ ਦੀ ਫੇੜ ਦੀਆਂ ਲੰਘ ਗਈਆਂ ਤੇ ਇਹਨੇ ਟੀਕਾ ਲੈ ਲੈਣਾ ਮਿੱਤਰੋ। ਥੱਲੋਂ ਝੋਲੀ ਵਿਖਾ ਦੀ ਪੁੱਤੇ ਦੀ, ਵੇਖੋ ਤੁਸੀਂ ਕਰਨ ਦੀ ਹੋਣੀ ਐ ਲੱਗਦੀ ਜਿਵੇਂ 2.5-3 ਮਹੀਨਿਆਂ ਦੀ ਵੱਛੀ ਗੱਭਣ ਹੁੰਦੀ ਆ।
ਇਹ ਚੰਗੇ ਸੀਮਨ ਦੀ, ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ ਵੱਛੀ ਆ ਮਿੱਤਰੋ।
ਬਾਕੀ ਸੀਲ ਸੂਲ ਵਧੀਆ ਓਕੇ ਆ, ਕੋਈ ਉਹ ਜੀ ਗੱਲਬਾਤ ਨਹੀਂ।
ਹਾਂ, ਜੈਲੀ ਵੀ ਆ ਹਨਾ।
ਹਾਂਜੀ,
ਅੱਛਾ ਵੀਰੇ, 30,000 ਰੁਪਏ ਮੁੱਲ ਆ, ਵਿੱਚੋਂ ਕਿੰਨੇ ਦੀ ਦੇ ਜੀ, ਕਿੰਨੇ ਦੀ ਦੇਣੀ ਆਪਾਂ ਵੀ ਵਿੱਚੋਂ ਐ ਰੱਸਾ ਜਿਹਾ ਫੜਾਉਣ ਵਾਲਾ ਕੰਮ ਕਰ ਦੇਣਾ ਜਿਹੜਾ?
ਇਹਨੂੰ ਕੋਈ ਨਹੀਂ ਵੀ ਕਰ ਦਿਆਂਗੇ ਆਪਾਂ ਮਾਨਤਾਨ, ਕੋਈ ਆਊਗਾ ਤਾਂ ਬਈ ਖੁੱਲਾ ਮਾਨਤਾਨ ਕਰ ਦਿਆਂਗੇ।
ਖੁੱਲਾ ਕਰ ਦੇਂਗੇ ਥੋੜਾ? ਠੀਕ ਹੈ ਵੀਰੇ।
ਹਾਂਜੀ
ਅੱਛਾ ਵੀਰੇ, ਇੱਕ ਕਾਲੀ ਵੱਛੀ ਆ ਹਨਾ, ਇਹ ਕਿੰਨੇ ਮਹੀਨਿਆਂ ਦੀ ਹੈ ਵੀਰੇ?
ਹਾਂਜੀ। ਇਹ ਬਈ ਉਹ ਕਹਿੰਦਾ 8.5 ਮਹੀਨਿਆਂ ਦੀ ਆ ਕਾਲੀ ਜਿਹੜੀ।
ਠੀਕ ਹੈ, 8.5 ਮਹੀਨਿਆਂ ਦੀ ਹੈ ਨਾ।
ਹਾਂਜੀ ਹਾਂਜੀ।
ਸਿੰਘ ਦਾ ਦਿਖਾ ਤੇ ਜਾਂਦੇ ਹਨਾ।
ਸਿੰਘ ਇਹਦੇ ਉਹਨੇ ਦਿਖਾ ਤੇ ਸੀਗੇ। ਹਾਂਜੀ।
ਠੀਕ ਹੈ ਬਾਈ। ਅੱਛਾ ਵੀਰੇ, ਇਹ ਕਿਹੜੇ ਸੀਮਨ ਦਾ ਕੋਈ ਹੈਗਾ ਰਿਕਾਰਡ?
ਨਹੀਂ, ਸੀਮਨ ਦਾ ਨਹੀਂ ਪਤਾ ਵੀ ਐਵੇਂ ਆਪਾਂ ਕਹਿ ਦਈਏ।
ਠੀਕ ਹੈ।
ਹਾਂਜੀ।
ਅੱਛਾ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਭਰਾ ਆਪਾਂ?
ਇਹਦਾ 20,000 ਰੁਪਈਆ ਮੁੱਲ ਆ ਬਈ, ਇਹ ਚੋਂ ਵੀ ਮਾਨਤਾਨ ਜਿਹਾ ਕਰ।
20,000 ਰੁਪਇਆ, 20 ਤੇ 30 50 ਹੋ ਗਿਆ ਹਨਾ। ਜੇ ਕੋਈ ਜੋੜਾ ਲੈ ਲਵੇ ਤੇਰੇ ਵਰਗਾ ਕਾਰੋਬਾਰੀ ਬੰਦਾ ਵੀ, ਅਗਲੇ ਨੇ ਕਈ ਵਾਰੀ ਵੇਚਣੀਆਂ ਵੁਚਣੀਆਂ ਹੁੰਦੀਆਂ, ਰੋਟੀ ਛੱਡ ਕੇ ਦੇ ਦੇਂਗੇ ਨਾ?
ਹਾਂਜੀ ਹਾਂਜੀ ਹਾਂਜੀ। ਜੋੜੇ 'ਚ ਆਪਾਂ ਹਾਂਜੀ ਹਾਂਜੀ, ਜੋੜੇ 'ਚੋਂ ਮਾਨਤਾਨ ਕਰਨਾ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਵੀਰ ਦੇ ਕੰਮ ਹਜੇ ਮਾੜਾ ਸ਼ੁਰੂ ਕੀਤਾ, ਦੋ ਵੱਛੀਆਂ ਲਿਆਂਦੀਆਂ ਤੇ ਵੱਛੀਆਂ ਟਿਕਾਣੇ ਦੀਆਂ ਲਿਆਇਆ, ਇਹ ਗੱਲ ਹੈਗੀ ਆ, ਚੀਜ਼ਾਂ ਲਿਆਇਆ ਮੰਨ ਲਓ ਵੀ ਤਿਆਰ ਕਰਕੇ। ਇਹ ਵੀ ਵੱਛੀ ਦੀ ਝੋਲੀ ਵੇਖੋ, ਨਸਲ ਪ੍ਰਿੰਟ ਦੀ ਇਹ ਵੀ ਚੰਗੀ ਆ ਹਨਾ ਬਾਈ। ਇਹ ਖੜਦੀ ਸਾਰੀ ਸੀ ਲੱਗਦੀ ਉਹ, ਜਾਂ ਖੋਲਦੇ ਉਹ ਨੱਚਦੀ ਟੱਪਦੀ ਬਹੁਤ ਹਨਾ।
ਹਾਂਜੀ, ਨਸਲ। ਹਾਂਜੀ, ਇਹ ਡਰਦੀ ਜਾਂ ਖੋਲਣ ਤੋਂ ਡਰਦੀ ਆ।
ਹਾਂ ਹਾਂ। ਅੱਛਾ ਵੀਰੇ, ਨੰਬਰ ਦੱਸੀਏ ਭਰਾ ਜੀ ਇੱਕ ਵਾਰੀ ਆਪਣਾ?
ਨੰਬਰ ਆਪਣਾ ਹੈਗਾ 94633 46546, 94633 46546।
ਹਾਂ, ਇੱਕ ਵਾਰੀ ਹੋਰ ਬੋਲ ਦੀ ਬਈ। 9463346546, 9463346546 ਬਾਈ ਦਾ ਨੰਬਰ ਆ।
ਹਾਂਜੀ।
ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਦੋ ਵੱਛੀਆਂ, ਦੋ ਹੀਫਰ ਤੁਹਾਨੂੰ ਗਦਾਰੇ ਪਿੰਡ ਦੇ ਵਿੱਚੋਂ, ਜ਼ਿਲ੍ਹੇ ਫਰੀਦਕੋਟ ਦੇ ਵਿੱਚੋਂ, ਬਰਗਾੜੀ ਤੋਂ 3 ਕਿਲੋਮੀਟਰ ਦੀ ਦੂਰੀ ਤੇ ਬੁਰਜ ਜਵਾਹਰ ਸਿੰਘ ਵਾਲੇ ਤੋਂ 4 ਕਿਲੋਮੀਟਰ ਦੀ ਦੂਰੀ। ਵੀਡੀਓ ਬਣਾਤੀ ਆ, ਡਿਟੇਲ ਲੈਤੀ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।